18 ਲੀਟਰ ਖਾਸਾ ਹੋ ਜਾਂਦਾ, 18 ਲੀਟਰ।
ਚੋਇਆ ਵਿਆ ਜੀ।
ਬਾਲਟੀ ਤੇਰੇ ਲੱਕ ਤੱਕ ਆ ਜੂਗੀ 18 ਲੀਟਰ ਵਾਲੀ ਜਦੋਂ ਚੋਣ ਲੱਗਾਂਗੇ।
ਬੇਫਿਕਰ ਹੋ ਕੇ, ਬੇਫਿਕਰ ਹੋ ਕੇ।
ਲੈ ਸੱਜਣੋ ਨਾ, ਕਈ ਵਪਾਰੀ ਹੁੰਦੇ ਨੇ ਤਕਰੀਬਨ, ਕਈ ਕੀ ਹੈ ਨਾ, ਤਕਰੀਬਨ 80% ਵਪਾਰੀ ਕਹਿੰਦੇ ਨੇ ਮੇਰੀ ਮੈਂਹ ਥੱਲੇ 15 ਕਿਲੋ ਆ, ਮੇਰੀ ਥੱਲੇ 18 ਕਿਲੋ ਆ। ਪਰ ਜਦੋਂ ਆਪਾਂ ਚੋਣ ਲੱਗ ਜਾਣੇ ਆ, ਮੇਰਾ ਖਿਆਲ ਆ ਜਦੋਂ ਛੇਵਾਂ ਲੀਟਰ ਭਰਦੇ ਆ, ਬਾਲਟੀ ਥੱਲੇ ਦਿਸਣ ਲੱਗ ਜਾਂਦਾ ਹਨਾ, ਟੱਪਦੀਆਂ ਨਹੀਂ ਛੀਮੇ ਤੋਂ ਜ਼ਿਆਦੇ। ਤੂੰ ਟਪਾ ਦੇਂਗਾ?
ਟਪਾ ਦੂੰਗਾ, ਬੇਫਿਕਰ ਹੋ ਕੇ।
ਗਾਰੰਟੀ ਤੇ ਦੇ ਦੇਂਗਾ ਮੈਂਹ?
ਜਮਾ, ਜਮਾ, ਜਮਾ।
ਕਿੰਨੇ ਪੈਸੇ ਲਵੇਂਗਾ ਇਹਦੇ? ਜਮੀ ਰੱਸਾ ਵੱਢ ਦੇ ਵੀ ਇੰਨੇ ਦੀ ਆਪਾਂ ਦੇਣੀ ਆ ਮੈਂਹ।
ਬਸ ਇੰਨੇ ਹੀ ਛੱਡ ਦਾਂਗੇ ਜੀ।
75 ਦੇ ਅੰਦਰ ਮਾਣ ਤਾਨ ਹੋ ਜਾਊਗਾ?
ਨਾ ਜੀ।
ਆਏ ਗਏ ਸੱਜਣ ਦਾ ਕੋਈ ਛੋਟ ਛੱਪਾ ਤਾਂ ਕਰਨਾ ਪਊ। ਹੁਣ ਬਿਨਾਂ ਛੋਟ ਤੋਂ ਜਾਨਵਰ ਕਿੱਥੇ ਵਿਕਦਾ ਹੁੰਦਾ ਹੈ, ਦੱਸ ਮੈਨੂੰ। ਆ ਜਿਹੜੀ ਮੈਂਹ ਦੀ ਨਾ ਪੂਰੀ ਚੰਗੀ ਕੁਆਲਿਟੀ ਆ, ਪਿੱਠ ਪੁੜੇ ਦੀ ਗੱਲ ਕਰਾਂ, ਬਿਲਕੁਲ ਇਹਦੀ ਲੰਬਾਈ ਦੀ ਗੱਲ ਕਰਾਂ ਤੇ ਇਹਦੇ ਲੇਵੇ ਦੀ ਗੱਲ ਕਰਾਂ, ਕਿਸੇ ਪਾਸੋਂ ਕੋਈ ਘਾਟ ਨਹੀਂ ਸੱਜਣੋ ਝੋਟੀ 'ਚ। ਬਾ ਘੁਮਾ ਲਓ ਬਾਈ, ਕਿਉਂਕਿ ਰੰਗ ਰੁੰਗ ਦੇਖ ਸਕਦੇ ਹੋ, ਮੈਂਹ ਇਹਦਾ ਬਿਲਕੁਲ ਜੈਡ ਬਲੈਕ ਰੰਗ ਚ ਆ। ਮੰਡੀ ਆ ਕੇ ਸੱਜਣੋ ਬੱਚਾ ਇਹਦਾ ਐਕਸਪਾਇਰ ਹੋ ਗਿਆ, ਇੱਥੇ ਮੰਡੀ 'ਚ ਹੀ ਪਿਆ। ਉਵੇਂ ਉਦਾਂ ਜੇ ਮੈਂ ਗੱਲ ਕਰਾਂ ਨਾ ਮੱਝ ਦੀ, ਅੱਗਿਓਂ ਲੇਵਾ ਲੂਵਾ ਦੇਖ ਸਕਦੇ ਹੋ, ਕਿਉਂਕਿ ਦੁੱਧ ਦੀ ਕੁਆਲਿਟੀ ਵਾਲਾ ਜਾਨਵਰ ਹੈ ਸੱਜਣੋ, ਦੁੱਧ ਦੇਣ ਵਾਲਾ ਜਾਨਵਰ ਹੈ। ਕਿਸੇ ਡੈਰੀ ਵਾਲੇ ਸੱਜਣ ਨੂੰ ਨਾ ਮੱਝ ਇਹ ਚੱਲ ਸਕਦੀ ਆ ਤਾਂ ਬਾਈ ਨਾਲ ਨਾ ਜਰੂਰ ਕਨੈਕਟ ਕਰਿਓ, ਕਿਉਂਕਿ ਅਗਲਾ ਕਹਿੰਦਾ ਯਾਰ ਵਪਾਰੀ ਬਾਹਲਾ ਨਫਾ ਕਮਾਉਂਦੇ ਆ। ਤੇ ਇੱਥੇ ਤੋਂ ਹੁਣ ਲੇਵਾ ਲੂਵਾ ਦੇਖ ਸਕਦੇ ਹੋ ਨਾ ਸੱਜਣੋ। ਮੌੜ ਮੰਡੀ ਤੋਂ ਨਾ ਆ ਲੱਗਿਆ ਤੁਹਾਨੂੰ ਮੱਝ ਦਿਖਾਉਣ। ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ, ਬਾਹਲਾ ਉੱਚਾ ਕੱਦ ਕਾਠ ਆ, ਜਿਵੇਂ ਆਪਾਂ ਕਹਿ ਦਿੰਦੇ ਨਾ ਰੇਲ ਦੇ ਡੱਬੇ ਜਿੱਡੀ, ਉਹ ਗੱਲਬਾਤ ਆ ਮੱਝ ਦੀ ਸੱਜਣੋ। ਮੱਝ ਵੀ ਚੰਗੇ ਏਰੀਏ ਦੀ ਆ ਤੇ ਬਾਈ ਨਾਲ ਮਿਲਾਉਣਾ ਮੈਂ ਤੁਹਾਨੂੰ, ਬਾਈ ਦਾ ਏਰੀਆ ਪੁੱਛਾਂਗੇ ਤੇ ਨਾਮ ਪੁੱਛਾਂਗੇ ਤੇ ਸੱਜਣੋ ਨਾ ਸਾਰੀ ਡਿਟੇਲ ਪੁੱਛਾਂਗੇ। ਆ ਜਾ ਬਾਈ। ਹੋਰ ਛੋਟੇ ਭਾਈ ਕਿਵੇਂ?
ਵਧੀਆ।
ਠੀਕ ਹੈ?
ਵਧੀਆ।
ਨਾਮ ਦੱਸ ਦੇ, ਕੀ ਨਾਮ ਹੈ?
ਕੁਲਦੀਪ ਸਿੰਘ।
ਕਿਹੜਾ ਪਿੰਡ ਆ ਫਿਰ ਕੁਲਦੀਪ ਸਿੰਘ?
ਪਿੰਡ ਗਿਲਜੇ ਵਾਲਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ।
ਹਾਂਜੀ।
ਕਿਹੜਾ ਸੂਆ ਸੂੰਦੀ ਆ ਝੋਟੀ ਇਹ?
ਤੀਜਾ ਸੂਆ।
ਕਿੰਨੇ ਕੁ ਦਿਨ ਕੱਢਦੀ ਹੈ?
ਦਿਨ ਪੰਜ ਚਾਰ ਲੈਂਦੀ।
ਹੈਂ?
5-4 ਦਿਨ ਲੈਂਦੀ।
5-4 ਦਿਨ ਕੱਢਦੀ ਹੈ।
ਹਾਂਜੀ।
ਕਿਹੜਾ ਸੂਆ? ਤੀਜਾ ਸੂਆ?
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਦੂਜੇ ਸੂਏ ਨੇ, ਪਤਾ ਰਿਕਾਰਡ ਕੋਈ?
ਦੁੱਧ ਇਹਨੇ 18 ਲੀਟਰ ਪਾਇਆ ਜੀ।
18 ਲੀਟਰ।
ਹਾਂਜੀ।
ਉਹ 18 ਲੀਟਰ ਖਾਸਾ ਹੋ ਜਾਂਦਾ, 18 ਲੀਟਰ।
ਚੋਇਆ ਵਿਆ ਜੀ।
ਬਾਲਟੀ ਤੇਰੇ ਲੱਕ ਤੱਕ ਆ ਜੂਗੀ 18 ਲੀਟਰ ਵਾਲੀ ਜਦੋਂ ਚੋਣ ਲੱਗਾਂਗੇ।
ਬੇਫਿਕਰ ਹੋ ਕੇ, ਬੇਫਿਕਰ ਹੋ ਕੇ।
ਲੈ ਸੱਜਣੋ ਨਾ, ਕਈ ਵਪਾਰੀ ਹੁੰਦੇ ਨੇ ਤਕਰੀਬਨ, ਕਈ ਕੀ ਹੈ ਨਾ, ਤਕਰੀਬਨ 80% ਵਪਾਰੀ ਕਹਿੰਦੇ ਨੇ ਮੇਰੀ ਮੈਂਹ ਥੱਲੇ 15 ਕਿਲੋ ਆ, ਮੇਰੀ ਥੱਲੇ 18 ਕਿਲੋ ਆ। ਪਰ ਜਦੋਂ ਆਪਾਂ ਚੋਣ ਲੱਗ ਜਾਣੇ ਆ, ਮੇਰਾ ਖਿਆਲ ਆ ਜਦੋਂ ਛੇਵਾਂ ਲੀਟਰ ਭਰਦੇ ਆ, ਬਾਲਟੀ ਥੱਲੇ ਦਿਸਣ ਲੱਗ ਜਾਂਦਾ ਹਨਾ, ਟੱਪਦੀਆਂ ਨਹੀਂ ਛੀਮੇ ਤੋਂ ਜ਼ਿਆਦੇ। ਤੂੰ ਟਪਾ ਦੇਂਗਾ?
ਟਪਾ ਦੂੰਗਾ, ਬੇਫਿਕਰ ਹੋ ਕੇ।
ਗਾਰੰਟੀ ਤੇ ਦੇ ਦੇਂਗਾ ਮੈਂਹ?
ਜਮਾ, ਜਮਾ, ਜਮਾ।
ਕਿੰਨੇ ਪੈਸੇ ਲਵੇਂਗਾ ਇਹਦੇ?
ਇਹਦੇ 1.25 ਆਪਾਂ ਡਿਮਾਂਡ ਕਰਦੇ।
ਡਿਮਾਂਡ ਤਾਂ ਵੱਡੀ ਕਰੀ ਜਾਣਾ।
ਹਾਂਜੀ।
ਮੰਦੇ ਰਾਮ ਦੇ ਹਿਸਾਬ ਨਾਲ ਦੱਸ ਦੇ ਹੁਣ ਨਾ, ਜਿਹੜਾ ਹੁਣ ਚੱਲ ਰਿਹਾ ਟਾਈਮ ਥੋੜਾ ਹੈਗਾ ਫਰਕ।
ਹਾਂਜੀ, 1 ਲੱਖ ਦਾ ਲੱਗੀ ਜਾਂਦਾ ਜੀ ਇਹਦਾ।
ਪੂਰਾ ਲੱਖ?
ਜਮਾ।
ਪਰ ਦਿੱਤੀ ਕਿਉਂ ਨਹੀਂ?
ਉੱਤੇ ਵੀ ਦੇਈ ਜਾਂਦੇ ਆ।
ਕਿੰਨੀ ਕੁ ਝਾਕ ਕਰਦਾ?
ਆਪਾਂ ਤਾਂ ਕੋਈ ਜਮਾ ਫਿਕਸ ਤਾਂ ਜੀ 1.20 22 ਚ ਛੱਡਾਂਗੇ ਆਪਾਂ।
ਫਿਕਸ ਰੇਟ ਦੱਸ ਦੇ ਜਮੀ। ਹੈਂ?
1.20 22 ਚ।
1.20 22 ਦਾ ਜ਼ਿਆਦਾ।
ਬਸ ਇੰਨੇ ਚ।
ਲੈ ਮੱਝ ਤੋਰ ਦੇ ਪਹਿਲਾਂ ਖੋਲ ਕੇ, ਫਿਰ ਦੱਸ ਦੇ।
ਲੈ ਸੱਜਣੋ ਨਾ ਮੱਝ ਜਦੋਂ ਤੁਰੂਗੀ ਜੱਜਮੈਂਟ ਕਰ ਲਓ। ਅੱਗੇ ਤੋਂ ਲੇਵਾ ਦਿਖਾ ਦੇ ਬਾਈ ਇਧਰੋਂ, ਅੱਗੇ ਤੋਂ ਨੇੜਿਓਂ ਥਣ ਥਨੌੜ ਦਿਖਾ ਦੇ। ਜੇ ਸੱਜਣੋ ਨਾ ਇਹਦੇ ਮੈਂ ਥਣ ਥਨੌੜ ਦੀ ਗੱਲ ਕਰਾਂ, ਥਣ ਥਨੌੜ ਬਾਹਲਾ ਚੰਗਾ ਲੱਗਿਆ। ਤੇ ਬਾਕੀ ਜਦੋਂ ਤੁਰੂਗੀ ਉਦੋਂ ਹਵਾਨੇ ਦੀ ਜੱਜਮੈਂਟ ਕਰ ਲਿਓ। ਸਿੰਗ ਵੀ ਕੁੰਡਾ ਗੋਲ ਸਿੰਗ ਦੀ ਆ। ਜੇ ਮੈਂ ਇਹਦੇ ਰੰਗ ਰੁੰਗ ਦੀ ਗੱਲ ਕਰਾਂ ਨਾ, ਜਮਾ ਜੈਡ ਬਲੈਕ ਕਲਰ ਚ ਆ, ਹਲਕੀ ਜੀ ਪੂੰਛ ਚਿੱਟੀ ਆ, ਪਰ ਲੇਵਾ ਨਾ ਸੱਜਣੋ ਥੋੜੀ ਜਿਹੀ ਧੱਕ ਅੰਦਰ ਨੂੰ ਆ ਮੱਝ ਦੀ ਲੇਵੇ ਦੀ, ਕਿਉਂਕਿ ਹਲੇ ਪਤਾ ਨਹੀਂ ਕੱਚੀ ਆ ਮੱਝ, ਕੱਢਦੀ ਆ 5-7 ਦਿਨ। ਤੇ ਬਾਕੀ ਜੱਜਮੈਂਟ ਸੱਜਣੋ ਤੁਸੀਂ ਨੇ ਕਰਨੀ ਹੁੰਦੀ ਆ ਜਾਨਵਰ ਦੀ। ਤੇ ਉੱਤੇ ਤੋਂ ਇਹਦੇ ਪੁੱਠੇ ਦੀ ਚੜਾਈ ਚੜੂਈ ਦੀ ਗੱਲ ਕਰਾਂ, ਇਹਦੀ ਲੰਬਾਈ ਦੀ ਗੱਲ ਕਰਾਂ ਨਾ, ਤਾਂ ਐ ਸਮਝ ਲਓ ਟੌਪ ਕਲਾਸ ਮੱਝ ਆ।
ਇਧਰ
ਮੇਰੇ ਕੱਦ ਤੋਂ ਨਾ ਇਹਦੇ ਕੱਦ ਦਾ ਤੁਸੀਂ ਨੇੜੇ ਆਈਡੀਆ ਲਾ ਸਕਦੇ ਹੋ ਵੀ ਇਹਦਾ ਕਿੱਡਾ ਕੁੱਚਾ ਕੱਦ ਹੋਊਗਾ। ਤੇ ਆ ਜਾ ਹੁਣ ਫਿਕਸ ਜਿਹਾ ਰੇਟ ਦੱਸ ਦੇ ਆ ਕੇ ਮੱਝ ਦਾ ਬਾਈ ਬਣ ਜੂਗਾ।
ਇਧਰ
ਐਂ ਦਿਖਾ ਦੇ ਸਮਾਰ ਕੇ ਬਾਈ ਪਿੱਠ ਪੁੜਾ ਮੱਝ ਦਾ ਐਨ ਚੰਗੀ ਤਰ੍ਹਾਂ, ਰਹਿ ਨਾ ਜਾਵੇ ਕਿਸੇ ਪਾਸੋਂ। ਲੈ ਰੇਟ ਹੁਣ ਮੈਂ ਨਾ ਤੁਹਾਨੂੰ ਇਹਦਾ ਜਮਾ ਫਿਕਸ ਰੇਟ ਲਾਸਟ ਰੇਟ ਕਰਾ ਕੇ ਦੇ ਦੂੰਗਾ। ਜਿਹੜੇ ਰੇਟ 'ਚ ਬਾਈ ਨੇ ਮੱਝ ਦੇ ਦੇਣੀ ਆ ਉਹਦੇ 'ਚ ਛੋਟ ਛੱਪਾ ਹੋਊਗਾ।
ਇਧਰ।
ਲੈ ਆ ਜਾ ਛੋਟੇ ਭਾਈ, ਰੇਟ ਨਾ ਹੁਣ ਮੱਝ ਤੇਰੀ ਤੋੜ ਕੇ ਦਿਖਾਤੀ, ਮੰਡੀ ਵੀ ਤੇਰੀ ਮੱਝ ਨੇ ਕਰ ਲਈ ਅੱਧੀ ਇਕੱਠੀ ਉਰੇ।
ਹਾਂਜੀ ਹਾਂਜੀ।
ਹੁਣ ਤੂੰ ਜਮਾ ਫਿਕਸ ਰੇਟ ਦੱਸ ਦੇ ਵੀ ਰੱਸਾ ਕਿੰਨੇ ਦਾ ਫੜ ਦਾਂਗੇ ਜਮੀ।
ਦੱਸਿਆ ਵਿਆ ਹੀ ਆ ਰੇਟ ਯਾਰ।
ਇੱਕ 20 ਬਾਈ ਦਾ ਜਾ ਰਿਹਾ ਹਲੇ ਮੰਦਾ ਰਾਮਾ ਥੋੜਾ ਜਿਹਾ ਭਖੂਗਾ ਜਦੋਂ ਕੰਮ, ਉਦੋਂ ਮੈਨੂੰ ਪਤਾ ਇਹਦੇ ਨਾਲ ਦੀਆਂ 40 40 40 ਦੀਆਂ ਵੀ ਵਿਕਣਗੀਆਂ, 1.5 ਦੀਆਂ ਵੀ ਵਿਕਣਗੀਆਂ।
ਬਾਪੂ ਥੋੜਾ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਵਿੱਚੋਂ, ਮਾਨਤਾਨ ਹੋ ਜਾਊਗਾ ਵਿੱਚੋਂ।
ਹੈ 10 ਦੀ ਹੋ ਜੂਗੀ ਮੈਂ ਹੈ ਚੂਨੇ ਚਿੱਟੇ ਮਾਰੀ ਆ ਮੈਂ ਜਮਾ 10 ਦੀ ਮੈਂ ਤੂੰ ਦੇ ਦੇਗਾ।
ਨਹੀਂ ਦੱਸ ਦੇ, ਦੱਸ। ਨਹੀਂ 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 ਨਾ ਦੱਸ ਦੇ, ਉਹਦੇ ਵਿੱਚੋਂ ਮਾਨਤਾਨ ਜ਼ਰੂਰ ਕਰ ਦਾਂਗੇ।
ਹੋਰ ਕਿੰਨੇ ਦੀ ਫਿਰ ਹੈ ਕਿੰਨੇ ਚ ਮਾਨਤਾਨ ਕਰ ਦੇਗਾ?
15 18 ਦੀ ਕਰ ਦਾਂਗੇ ਜਮਾ ਲਾਸਟ। ਇਹ ਦੋ ਨਹੀਂ ਜਮਾ ਲਾਸਟ।
ਚੱਲ 12 ਦੀ, 12 ਦੀ ਕਰ ਦੇਗਾ, ਕਰ ਦੇਗਾ ਹੈ 15 ਚ ਚੰਗਾ ਫਿਰ ਕਿਰਾਇਆ ਕੱਪਾ ਛੱਡ ਦੀ ਜਿਹੜੇ ਬੰਦੇ ਦੂਰੋਂ ਆਉਣਗੇ।
ਨਹੀਂ ਨਹੀਂ ਨਹੀਂ
ਚੰਗਾ ਆ 2-4 ਹਜ਼ਾਰ ਰੁਪਏ ਛੱਡ ਦੀ, ਕੋਈ ਗੱਲ ਨਹੀਂ, ਬੰਦਾ ਆਸ ਕਰਕੇ ਆਉਂਦਾ ਦੂਰੋਂ।
ਨਹੀਂ, ਉਹ ਚੱਲ ਆਪਾਂ ਦੇਖ ਲਾਂਗੇ ਜਿਹੜੇ ਬੰਦੇ। ਹਾਂ ਹਾਂਜੀ ਹਾਂਜੀ।
ਨੰਬਰ ਬੋਲ ਦੇ ਤੇਰਾ।
ਨੰਬਰ 97799 51431, 97799 51431।
ਹਾਂ ਇੱਕ ਵਾਰੀ ਫਿਰ ਬੋਲ ਦੇ। ਹਾਂਜੀ ਲੈ ਕੇਰਾ ਮੱਝ ਨੂੰ ਹੋਰ ਤੋੜ ਦੇ ਖੋਲ ਕੇ, ਲੈ ਫੜਾਈ ਜੀ।
ਹੋਰ।
ਲੈ ਸੱਜਣੋ ਮੈਂ ਦਿਖਾਉਣਾ ਤੁਹਾਨੂੰ ਮੱਝ ਐ ਨੇੜੇ ਤੋਂ ਦਿਖਾ ਦੂੰਗਾ, ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਛੱਡਦਾ। ਤੇ ਬਾਕੀ ਮੱਝ ਦੀ ਨਾ ਗੱਲਬਾਤ ਹੈਗੀ ਆ, ਇੱਧਰ ਬਾਈ ਹੋਰਾਂ ਦੇ ਮਾਰਦਾ ਨਾ ਮੈਂ ਕੈਮਰਾ, ਤੁਸੀਂ ਦੇਖ ਸਕਦੇ ਹੋ ਸੱਜਣੋ ਅੱਧੀ ਮੱਠੀ ਮੰਡੀ ਇਕੱਠੀ ਕਰ ਰੱਖੀ ਆ, ਕਿਉਂਕਿ ਚੰਗੇ ਜਾਨਵਰ ਤੇ ਇਕੱਠ ਹੁੰਦਾ ਤੇ ਚੰਗੇ ਜਾਨਵਰ ਨੂੰ ਇਹ ਨਾ ਸੱਜਣ ਦੇਖਣ ਆਉਂਦੇ ਨੇ ਸਾਰੇ। ਤੇ ਇੱਥੇ ਤੋਂ ਲੇਵਾ ਲੂਵਾ ਥਣ ਥਨੌਟ ਨੇੜੇ ਤੋਂ ਦੇਖ ਸਕਦੇ ਹੋ। ਤੇ ਬਾਕੀ ਇਹਦੀ ਮੈਂ ਬਾਡੀ ਦੀ ਬਣਤਰ ਦੀ ਗੱਲ ਕਰਾਂ, ਚੰਗੀ ਆ, ਜਾਨ ਵਾਲੀ ਆ ਤੇ ਵੱਡੇ ਕੱਦ ਕਾਠ ਚ ਮੱਝ ਆ ਸੱਜਣੋ। ਤੇ ਦੁੱਧ ਬਾਹਲਾ ਨਹੀਂ ਤਾਂ 15 ਦੇ ਨੇੜੇ ਤੇੜੇ 15 ਪਲੱਸ ਇਹ ਝੋਟੀ ਪਾ ਦੂਗੀ। ਬਾਕੀ ਸੱਜਣੋ ਨੇੜੇ ਜਾ ਕੇ ਨਾ ਤਸੱਲੀ ਕਰਕੇ ਜਾਨਵਰ ਖਰੀਦਣ ਦਾ ਤੁਹਾਡਾ ਫਰਜ਼ ਹੁੰਦਾ, ਕਿਉਂਕਿ ਜਦੋਂ ਤੁਸੀਂ ਕਹਿ ਦੇਣੇ ਨਾ ਸਾਡੇ ਨਾਲ ਠੱਗੀ ਹੋ ਗਈ, ਉਹ ਠੱਗੀ ਦੇ ਨਾ ਸੱਜਣੋ ਅੱਧੀ ਠੱਗੀ ਦੇ ਭਾਗੀਦਾਰ ਆਪਾਂ ਆਪ ਹੁੰਦੇ ਆ। ਜਦੋਂ ਆਪਾਂ ਨਾ ਕਿਸੇ ਕੋਲੇ ਜਾਨਵਰ ਜਾ ਕੇ ਚੋਂਦੇ ਨਹੀਂ ਨਾ, ਉਦੋਂ ਹੋ ਜਾਂਦੀ ਹੈ। ਤੇ ਬਾਕੀ ਮੰਡੀ 'ਚ ਨਾ ਤੁਹਾਨੂੰ ਮੌੜ ਮੰਡੀ 'ਚ ਮੈਂ ਹੋਰ ਵੀ ਜਾਨਵਰ ਦਿਖਾਊਂਗਾ ਅੱਗੇ, ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਲੈ ਸੱਜਣੋ ਮੌੜ ਮੰਡੀ ਤੇ ਨਾ ਇੱਕ ਸੱਜਣ ਮਿਲ ਗਿਆ, ਤੇ ਇਹ ਸੱਜਣ ਆਪਣੇ ਵੀਡੀਓ ਵੀ ਸਾਰੇ ਦੇਖਦਾ ਤੇ ਆਪਣੇ ਚੈਨਲ ਨੂੰ ਵੀ ਫੋਲੋ ਕਰਦਾ ਤੇ ਉਦਾਂ ਵੀ ਆਪਾਂ ਨੂੰ ਪਿਆਰ ਕਰਦਾ। ਤੇ ਬਾਈ ਨਾ ਕਹਿੰਦਾ ਅੱਜ ਮੈਂ ਇੱਕ ਮੱਝ ਵੀ ਲੈ ਕੇ ਆਇਆ ਮੰਡੀ ਤੇ, ਘਰੇਲੂ ਬੰਦਾ ਸੱਜਣੋ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ।
ਤੇ ਬਾਈ ਤੋਂ ਨਾ ਮੱਝ ਬਾਰੇ ਪੂਰੀ ਡਿਟੇਲ ਪੁੱਛ ਕੇ ਦੱਸੂਗਾ। ਪਹਿਲਾਂ ਬਾਈ ਦਾ ਐਡਰੈਸ ਕਨਫਰਮ ਕਰਵਾ ਦਈਏ, ਨਾਮ ਵਗੈਰਾ ਪੁੱਛ ਲਈਏ ਤੇ ਫਿਰ ਮੱਝ ਦੀ ਡਿਟੇਲ ਪੁੱਛਾਂਗੇ ਤੇ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਲਾਂਗੇ। ਬਾਈ ਜੀ, ਨਾਮ ਦੱਸੋ ਜੀ।
ਨਾਮ ਸੁਖਚੈਨ ਸਿੰਘ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਬੁਰਜਹਰੀ ਹੈ ਜੀ।
ਬੁਰਜਹਰੀ ਕਿੱਥੇ ਰਹਿ ਗਿਆ ਇਹ?
ਇਹ ਮਾਨਸਾ ਜ਼ਿਲ੍ਹੇ ਕੋਲੇ ਰਹਿ ਗਿਆ ਜੀ। ਰੱਲਾ ਜੋਗਾ, ਹਾਂ।
ਮਾਨਸਾ ਜ਼ਿਲ੍ਹੇ 'ਚ। ਰੱਲਾ ਜੋਗਾ, ਉੱਭਿਆ ਲਵੇ।
ਹਾਂ, ਉੱਭੇ ਲਵੇ।
ਉੱਭੇ ਲਵੇ ਰਹਿ ਗਿਆ।
ਹਾਂ।
ਵੀਡੀਓ ਰੋਜ਼ ਦੇਖਦਾ ਫਿਰ?
ਹਾਂ ਜੀ, ਰੋਜ਼।
ਕਿੰਨਾ ਕੁ ਚਿਰ ਹੋ ਗਿਆ?
ਮੈਨੂੰ ਤਾਂ ਬੜਾ ਚਿਰ ਹੋ ਗਿਆ ਜੀ ਦੇਖਦੇ ਨੂੰ।
ਅੱਛਾ, ਸ਼ੌਂਕ ਜਿਹਾ ਬਣ ਜਾਂਦਾ ਹਨਾ, ਪਸ਼ੂਆਂ ਦਾ ਸ਼ੌਂਕ ਜਿਹਾ ਬਣ ਜਾਂਦਾ ਵੀਡੀਓ ਦੇਖ ਕੇ।
ਹਾਂ,
ਹੁੰਦਾ ਵੀ ਯਾਰ ਆਪਾਂ ਵੀ ਲਿਆਈਏ ਮੱਝ ਇੱਕ।
ਇਹ ਮੇਰੇ ਤੋਂ ਵੱਡਾ ਜੀ, ਇਹ ਵੀ ਕਹਿੰਦਾ ਜੀ ਤੁਸੀਂ ਵੀਡੀਓ ਬੜਾ ਦੇਖਦੇ ਹੋ।
ਅੱਛਾ।
ਮੈਂ ਹਟਦਾ ਹੀ ਨਹੀਂ।
ਨਾ ਬਾਈ, ਰੋਕਿਆ ਨਾ, ਰੋਕਿਆ ਨਾ ਕਰੋ, ਬਾਈ ਨੂੰ ਦੇਖੀ ਜਾਣ ਦੇ, ਕਿਉਂਕਿ ਪਤਾ ਕੀ ਆ, ਪੁੱਠੇ ਪਾਸੇ ਬਾਈ ਦਿਮਾਗ ਨਹੀਂ ਜਾਂਦਾ ਹਨਾ।
ਮੈਂ ਤਾਂ ਹੋਰ ਦੇਖਦੇ ਨਹੀਂ ਕੋਈ।
ਮੈਂ ਨਾ ਸੱਜਣੋ ਨਵੇਂ ਮੁੰਡਿਆਂ ਨੂੰ ਇੱਕ ਗੱਲ ਕਹਿਣਾ ਹੁੰਦਾ ਸਾਰਿਆਂ ਨੂੰ ਵੀ ਤੁਸੀਂ ਨਾ ਮੱਝਾਂ ਨਾਲ ਇਸ਼ਕ ਕਰਕੇ ਦੇਖੋ ਯਾਰ, ਇਹਨਾਂ ਨਾਲ ਇੱਕ ਵਾਰੀ ਤੁਸੀਂ ਪਿਆਰ ਪਾ ਕੇ ਦੇਖੋ, ਕਿਉਂਕਿ ਪੁੱਠੇ ਪਾਸੇ ਤੁਹਾਡਾ ਦਿਮਾਗ ਆਟੋਮੈਟਿਕ ਜਾਣਾ ਹੀ ਨਹੀਂ ਤੁਸੀਂ, ਕਿਉਂਕਿ ਜਦੋਂ ਤੁਹਾਨੂੰ ਇਹਨਾਂ ਨਾਲ ਇਸ਼ਕ ਹੋਗਾ ਤੁਸੀਂ ਇਹਨਾਂ 'ਚ ਹੀ ਗੁੰਮ ਰਹੋਗੇ, ਇਹਨਾਂ ਮਗਰ ਹੀ ਲੱਗੇ ਰਹੋਗੇ। ਤੇ ਇਹੀ ਬੇਨਤੀ ਹੁੰਦੀ ਆ ਵੀ ਨਸ਼ਾ ਪੱਤਾ ਨਾ ਕਰਿਆ ਕਰੋ। ਜੇ ਕੋਈ ਸੱਜਣ ਬਾਹਲਾ ਭਾਰੀ ਕੰਮ ਨਹੀਂ ਕਰ ਸਕਦਾ, ਇੱਕ ਦੋ ਮੱਝਾਂ ਤੋਂ ਸਟਾਰਟ ਕਰ ਸਕਦਾ, ਹੌਲੀ ਹੌਲੀ ਕੰਮ ਆਪਦਾ ਅੱਗੇ ਵਧਾ ਸਕਦਾ ਬੰਦਾ, ਕਿਉਂਕਿ ਜਦੋਂ 2 ਰੁਪਏ ਬਣਨ ਲੱਗ ਜਾਂਦੇ ਨੇ ਫਿਰ ਬੰਦੇ ਨੂੰ ਲਾਲਚ ਹੋ ਜਾਂਦਾ ਬਾਈ, ਹਨਾ?
ਹਾਂਜੀ।
ਲਾਲਚ ਨਾਲ ਫਿਰ ਜਿਵੇਂ ਸਰਤਾਜ ਕਹਿੰਦਾ ਹੁੰਦਾ, ਕਹਿੰਦਾ ਚਾਰ ਹੀ ਤਰੀਕਿਆਂ ਨਾਲ ਬੰਦਾ ਕੰਮ ਕਰਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ ਹੀ ਕਰਦਾ ਫਿਰ ਐਂਡ ਤੇ ਜਾ ਕੇ।
ਹਾਂ, ਹਾਂ।
ਲੈ ਆ ਜਾਓ ਬਾਈ ਦੀ ਮੱਝ ਦਿਖਾਉਣੇ ਆ। ਲੈ ਤੇ ਮਾਰਦੀ ਬਾਈ ਕੈਮਰਾ। ਪਿੱਠ ਪੁੜੇ ਦੀ ਸੱਜਣੋ ਚੌੜਾਈ ਚੰਗੀ ਆ, ਕੱਦ ਕਾਠ ਵੀ ਠੀਕ ਆ। ਜੇ ਇਹ ਮੱਝ ਮੇਰਾ ਖਿਆਲ ਆ ਕਿਸੇ ਕੰਮ ਵਾਲੇ ਬੰਦੇ ਕੋਲ ਹੁੰਦੀ, ਉਹਦੀ ਬਾਈ ਦੀ ਗੱਲ ਹੋਰ ਹੁੰਦੀ, ਠੋਕ ਕੇ ਲਿਆਂਦੀ ਹੁੰਦੀ ਪੂਰੀ, ਇਹਨੂੰ ਕਾੜੇ ਕੂੜੇ ਦੇ ਕੇ। ਘਰੇਲੂ ਬੰਦਾ ਨਾ ਥੋੜਾ ਜਿਹਾ, ਘਰੇਲੂ ਬੰਦੇ ਦੀ ਮੈਂਹ ਆ ਜਿਹੜੀ ਦੁਪਹਿਰੇ ਬੁਝਣ ਜੇ ਲੱਗ ਜਾਂਦੀ ਆ। ਲੇਵਾ ਦਿਖਾ ਦੇ ਨੇੜੇ ਤੋਂ, ਐ ਨੇੜੇ ਤੋਂ ਦਿਖਾ ਦੇ ਲਵੇ ਲੇਵਾ। ਬਾਂਹ ਮੋੜ ਲਾ ਬਾਈ, ਘੁਮਾ ਲਓ ਜੀ, ਲਵੇ ਤੋਂ ਦਿਖਾ ਦੇ ਐਨ ਸਮਾਰ ਕੇ। ਜੇ ਸੱਜਣੋ ਮੈਂ ਇਹਦੇ ਕੱਦ ਦੀ ਗੱਲ ਕਰਾਂ ਨਾ, ਕੱਦ ਕਾਠ ਮੱਝ ਦਾ ਠੀਕ ਆ ਤੇ ਲੰਬਾਈ ਲੰਬੂਈ ਬਹੁਤ ਆ। ਤੇ ਜਿਹੜੀ ਮੇਨ ਗੱਲ ਆ ਨਾ, ਥਣ ਥਨੌਟ ਦੀ ਹੁੰਦੀ ਆ, ਥਣ ਥਨੌਟ ਮੱਝ ਦੇ ਚੰਗਾ ਲੱਗਿਆ। ਬਾਕੀ ਹਲੇ ਥੱਲਿਓਂ ਨਾ ਤੁਹਾਨੂੰ ਪੋਲੀ ਜਿਹੀ ਇਹ ਤਾਂ ਲੱਗਦੀ ਆ, ਮੇਰਾ ਖਿਆਲ ਆ ਬੋਲੇ ਚ ਹੀ ਆ। ਬਾਈ, ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਪਰਸੋਂ ਹੀ ਸੂਈ ਆ ਬਾਈ।
ਅੱਛਾ, ਪਰਸੋਂ, ਤਾਂ ਕਰਕੇ ਥੱਲਿਓਂ ਥੋੜੀ ਨਰਮ ਜਿਹੀ ਲੱਗਦੀ ਆ ਨਾ, ਬੋਲੇ ਕਰਕੇ। ਬਾਕੀ ਉਹ ਦੁੱਧ ਤੇ ਆ ਜਾਂਦਾ ਜਾਨਵਰ, ਫਿਰ ਜੋਸ਼ ਕਰਨ ਲੱਗ ਜਾਂਦਾ।
ਜੋਸ਼ ਕਰਨ ਲੱਗ ਜਾਂਦਾ।
ਘਰੇਲੂ ਮੈਂਹ ਆ?
ਹਾਂਜੀ, ਹਾਂਜੀ।
ਵਪਾਰ ਦਾ ਕੰਮ ਤਾਂ ਨਹੀਂ?
ਨਾ ਜੀ, ਨਾ ਜੀ।
ਝੂਠ ਨਾ ਬੋਲੀਂ।
ਨਾ, ਜਮੀ ਨਹੀਂ ਜੀ।
ਘਰੇਲੂ।
ਹਾਂਜੀ।
ਸੂਆ ਕਿਹੜਾ ਇਹਦਾ?
ਆਉਂਦੀ ਪਿੰਡ ਚੋਂ ਪਤਾ ਕਰ ਲਿਓ।
ਅੱਛਾ, ਸੂਆ ਕਿਹੜਾ?
ਸੂਆ ਤੀਜਾ ਜੀ।
ਬੱਚਾ ਕੀ ਦਿੱਤਾ ਨੇ?
ਕੱਟੀ ਆ ਜੀ ਮਗਰ।
ਅੱਛਾ, ਕੱਟੀ ਦਿੱਤੀ ਆ ਮਗਰ, 3 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਕਿੰਨਾ ਕੁ ਦੁੱਧ ਪਾ ਦਿੰਦੀ ਆ ਆਪਣੇ ਕੋਲ?
ਆਪਣੇ ਕੋਲੇ 12 ਲੀਟਰ ਪਾ 12 ਚੋ ਲੈਂਦੇ ਆ ਬੱਚੇ ਚੁੰਘਾ ਕੇ।
ਵੀ ਆਪਾਂ ਘਰੇ ਕਿੰਨਾ ਕੁ ਚੋਂਦੇ ਰਹੇ ਹਾਂ? ਅੱਛਾ, ਚੱਲ ਸਮੇਤ ਬੱਚਾ 12 ਦੇ ਦੇ, ਉਹ ਵੀ ਬਹੁਤ ਹੈ।
12 ਹੈਗਾ ਜੀ ਆਰਾਮ ਨਾਲ ਚੋਇਆ।
ਫਿਰ ਇਹਦਾ ਰੇਟ ਕਿੰਨਾ 12 ਕਿਲੋ ਵਾਲੀ ਦਾ? ਕੀ ਮੰਗਦਾ?
ਇਹ ਅਖੀਰੀ ਜੀ ਆਪਾਂ 80 ਦੇ ਦਾਂ।
ਹੈ, ਜਮੀ ਫਿਕਸ ਰੇਟ, ਜਮੀ ਰੱਸਾ ਵੱਢ ਦੇ ਵੀ ਇੰਨੇ ਦੀ ਆਪਾਂ ਦੇਣੀ ਆ ਮੈਂ।
ਬਸ ਇੰਨੇ ਹੀ ਛੱਡ ਦਾਂਗੇ ਜੀ।
75 ਦੇ ਅੰਦਰ ਮਾਣ ਤਾਨ ਹੋ ਜਾਊਗਾ?
ਨਾ ਜੀ।
ਆਏ ਗਏ ਸੱਜਣ ਦਾ ਕੋਈ ਛੋਟ ਛੱਪਾ ਤਾਂ ਕਰਨਾ ਪਊ।
ਹੁਣ ਬਿਨਾਂ ਛੋਟ ਤੋਂ ਜਾਨਵਰ ਕਿੱਥੇ ਵਿਕਦਾ ਹੁੰਦਾ ਐ, ਦੱਸ ਮੈਨੂੰ। ਕਿੰਨਾ ਕੁ ਕਿੰਨਾ ਕੁ ਮਾਨਤਾਨ ਦੋ ਕਰ ਦਾਂਗੇ।
ਚਲੋ 80 ਚੋਂ ਕਰ ਦਾਂਗੇ ਮਾਨਤਾਨ, ਖੁੱਲਾ ਕਰ ਦਾਂਗੇ 2000 ਦਾ।
ਲੈ ਸੱਜਣੋ, 2000 ਦਾ ਮਾਨਤਾਨ ਬਾਈ ਆਪਣੇ ਕਰਕੇ 80 ਚ ਹੋਰ ਕਰ ਦੂਗਾ। 78,000 ਦੀ ਤੁਹਾਨੂੰ ਇਹ ਝੋਟੀ ਮਿਲੂਗੀ। ਲੈ ਇੱਕ ਵਾਰੀ ਹੋਰ ਖੋਲ ਕੇ ਦਿਖਾ ਦੇ, ਪਹਿਲਾਂ ਨੰਬਰ ਦੱਸ ਦੇ ਤੇਰਾ, ਨੰਬਰ ਬੋਲ ਦੇ।
98727 16506।
ਹਾਂਜੀ। ਲੈ ਖੋਲ ਕੇ ਕੇਰਾਂ ਹੋਰ ਤੋਰ ਦੇ। ਲੈ ਸੱਜਣੋ, ਜਦੋਂ ਤੁਰੂਗੀ ਜੱਜਮੈਂਟ ਕੇਰਾਂ ਇਹਦੀ ਕਰ ਲਿਓ। ਇੱਧਰ ਤੋਂ ਥਣ ਥਣੌੜ ਚੰਗਾ ਲੱਗਿਆ। ਬਾਕੀ ਸੂਈ ਨਾ 3 ਕੁ ਦਿਨਾਂ ਦੀ ਆ। ਆ ਸਿੰਗ ਦੀ ਜ਼ਰੂਰ ਟੋਪੀ ਉਤਰੀ ਹੋਈ ਆ ਇੱਕ ਦੀ। ਹੋਰ ਸੱਜਣੋ ਝੋਟੀ 'ਚ ਕੋਈ ਘਾਟ ਨਹੀਂ, ਕਿਉਂਕਿ ਜਿਹੜਾ ਬੋਲੇ 'ਚ ਜਾਨਵਰ ਹੁੰਦਾ ਨਾ, ਉਹ ਥੋੜਾ ਜਿਹਾ ਖਾਲੀਪਨ 'ਚ ਲੱਗਦਾ ਹੁੰਦਾ ਹੈ, ਕਿਉਂਕਿ 3 ਕੁ ਦਿਨਾਂ ਦੀ ਸੂਈ ਆ। ਅੱਧਾ ਬੋਲਾ ਜਾਂ ਬਾਈ ਨੇ ਤਾਂ ਖਾਲੀ ਕਰਤਾ। ਇੱਧਰ ਨੂੰ ਮੋੜ ਲਊ, ਐ ਦੀ ਮੋੜ ਲਊ। ਤੇ ਬਾਕੀ ਉਦਾਂ ਨਾ ਉਚਾਈ ਲੰਬਾਈ ਦੀ ਗੱਲ ਕਰਾਂ, ਝੋਟੀ ਚੰਗੀ ਹੈ। ਤੇ ਮੇਨ ਗੱਲ ਆ ਨਾ, ਜਿਹੜੇ ਸੱਜਣ ਕਹਿੰਦੇ ਨੇ ਵੀ ਸਾਨੂੰ ਘਰੇਲੂ ਬੰਦੇ ਦਾ ਜਾਨਵਰ ਚਾਹੀਦਾ ਨਾ, ਘਰੇਲੂ ਸੱਜਣ ਦੀ ਝੋਟੀ ਹੈ। ਤੇ ਦੁੱਧ ਬਾਈ 12 ਕਿਲੋ ਕਹਿੰਦਾ। ਤੇ ਬਾਕੀ ਨੇੜੇ ਆ ਕੇ ਨਾ ਚਾਹੇ ਤੁਸੀਂ ਬਾਈ ਨਾਲ ਸਾਈ ਸੱਪਾ ਕਰਕੇ 2-4 ਦਿਨ ਨੂੰ ਮੱਝ ਲੈ ਜਾਓ ਦੁੱਧ ਤੇ ਆਈ, ਇਹੀ ਗੱਲ ਨਹੀਂ। ਤੇ ਬਾਈ ਤੁਹਾਡੀ ਪੂਰੀ ਤਸੱਲੀ ਕਰਾ ਕੇ ਦੇਊਗਾ। ਲੈ ਬਾਕੀ ਸੱਜਣੋ ਆਜੋ, ਮੌੜ ਮੰਡੀ ਦੇ ਹੋਰ ਜਾਨਵਰਾਂ ਦੇ ਕਰਾਉਣਾ ਦਰਸ਼ਨ, ਅੱਗੇ ਲੈ ਕੇ ਚੱਲਦਾ, ਝੋਟੀਆਂ ਹੋਰ ਦਿਖਾਉਣਾ ਤੁਹਾਨੂੰ। ਸੱਜਣੋ, ਮੌੜ ਮੰਡੀ ਨਾ ਮੈਂ ਲੰਘਿਆ ਜਾਂਦਾ ਸੀ, ਇੱਕ ਤਾਂ ਤੁਹਾਨੂੰ ਮੈਂਹ ਦਿਖਾਊਂਗਾ, ਪਿੱਛੇ ਖੜੀ ਆ ਮੈਂਹ, ਬਹੁਤ ਡਾਬਲਾ ਸੱਜਣੋ, ਚੰਗੀ ਮੈਂਹ ਆ, ਬਾਈ ਦੀ ਨਾ ਚੰਗੇ ਰੇਟਾਂ ਤੇ ਖਰੀਦੀ ਹੋਈ ਆ। ਮੈਂਹ ਦਾ ਮੰਡੀ 'ਚ ਆ ਕੇ ਬੱਚਾ ਡੈੱਡ ਹੋ ਗਿਆ, ਐਕਸਪਾਇਰ ਹੋ ਗਿਆ, ਮਰ ਗਿਆ ਬੱਚਾ, ਤੇ ਬੱਚਾ ਵੀ ਅੱਗੇ ਹੀ ਪਿਆ ਹੈਗਾ। ਤੇ ਮੈਂਹ ਚੰਗੇ ਦੁੱਧ ਵਾਲੀ ਆ, ਚੰਗੀ ਕੁਆਲਿਟੀ ਵਾਲੀ ਆ, ਉਹ ਮੈਂਹ ਵੀ ਦਿਖਾਉਣੇ ਆ। ਪਹਿਲਾਂ ਨਾ ਆ ਬਾਈ ਨਾਲ ਮਿਲਾਉਣੇ ਆ। ਇਹ ਸੱਜਣ ਮੇਰੇ ਕੋਲ ਉਰੇ ਖੜੇ ਖੜੇ ਲਵੇ ਆ ਗਿਆ, ਕਹਿੰਦਾ ਨਾ ਮੈਂ ਤੇਰੀ ਹਰੇਕ ਵੀਡੀਓ ਦੇਖਦਾ ਹਨਾ। ਪਿੰਡ, ਤੇਰਾ ਨਾਮ ਕੀ ਆ? ਹੈਂ? ਕੀ ਨਾਮ ਹੈ? ਨਵਕਰਨ ਸਿੰਘ। ਕਿਹੜਾ ਪਿੰਡ ਆ ਨਵਕਰਨ ਤੇਰਾ?
ਜੈਦ ਜੀ।
ਹੈ ਜੈਜ?
ਜੈਦ।
ਜੈਬ?
ਜੈਦ।
ਜੈਦ। ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦਾ, ਕਿੱਥੇ?
ਬਠਿੰਡੇ ਜ਼ਿਲ੍ਹੇ 'ਚ ਰਹਿ ਜਾਂਦਾ ਜੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਆਪਣੇ ਵੀਡੀਓ ਦੇਖਦੇ ਨੂੰ?
2-3 ਸਾਲ ਹੋ ਗਏ।
2-3 ਸਾਲ ਦਾ ਤਾਂ ਚੈਨਲ ਵੀ ਨਹੀਂ ਬਣਾਇਆ।
ਹਾਂਜੀ, 2-3 ਸਾਲ ਹੋ ਗਏ ਦੇਖਦੇ।
2-3 ਮਹੀਨੇ ਹੋ ਗਏ।
ਸਟਾਰਟਿੰਗ ਸਟਾਰਟਿੰਗ ਚੋਂ ਹੀ ਦੇਖਦੇ ਆ।
ਅੱਛਾ, ਪਹਿਲਾਂ ਤੋਂ ਦੇਖਦਾ, ਪੁਰਾਣੀਆਂ ਵੀਡੀਓ ਮੱਝਾਂ ਨੇ ਦੇਖਦਾ ਉਹਨਾਂ ਤੇ ਹੁਣ ਆਪਾਂ ਨੂੰ ਦੇਖਣ ਲੱਗ ਗਿਆ ਹਨਾ?
ਹਾਂਜੀ।
ਫਿਰ ਕੀ ਕਿਵੇਂ ਮਹਿਸੂਸ ਕਿਵੇਂ ਹੁੰਦਾ, ਕਾਹ ਤੋਂ ਦੇਖਦੇ? ਬੱਚੇ ਤਾਂ ਯਾਰ ਕਾਰਟੂਨ ਦੇਖਦੇ ਨੇ।
ਸੰਧੂ ਡੇਅਰੀ ਫਾਰਮ ਵੀ ਦੇਖਦਾ।
ਅੱਛਾ, ਉਹ ਵੀ ਉਰੀ ਆਇਆ ਹੋਇਆ ਸੰਧੂ ਡੇਅਰੀ ਫਾਰਮ ਵਾਲਾ ਅੱਜ।
ਅੱਜ ਝੋਟੀਆਂ ਲੈ ਕੇ ਪਹੁੰਚੇ ਸੀ ਦੋ, ਉਹ ਵਿਕ ਗਈਆਂ।
ਵਿਕ ਗਈਆਂ ਦੋਨੇ? ਵਪਾਰ ਦਾ ਕੰਮ ਕਰਦਾ ਹੈ?
ਹਾਂਜੀ। ਹਾਂਜੀ।
ਚੱਲ ਚੰਗਾ, ਦੇਖਿਆ ਕਰ ਚੈਨਲ, ਗਲਤ ਕੰਮ ਨਹੀਂ ਕੋਈ ਕਰਨਾ, ਚੰਗਾ?
ਠੀਕ ਹੈ।
ਚੰਗਾ ਫਿਰ ਆ ਜਾ ਬਾਈ। ਲੈ ਸੱਜਣੋ, ਆ ਮੱਝ ਆ, ਜਿਹੜੀ ਮੱਝ ਦੀ ਮੈਂ ਤੁਹਾਨੂੰ ਗੱਲ ਕਰਦਾ ਸੀ। ਮੱਝ ਦਾ ਰੰਗ ਦੇਖ ਸਕਦੇ ਹੋ ਤੇ ਇਹਦਾ ਸੱਜਣੋ ਨਾ ਤੁਸੀਂ ਥਣ ਥਣੌੜ ਦੇਖ ਸਕਦੇ ਹੋ। ਬੱਚੇ ਦੇ ਕੈਮਰਾ ਮਾਰ ਦੇ ਬਈ ਇੱਕ ਵਾਰੀ। ਇਹ ਨਾ ਸੱਜਣੋ ਇੱਕ ਮਾੜੀ ਗੱਲ ਹੋਈ ਆ ਵੀ ਇਹਦਾ ਬੱਚਾ ਜਿਹੜਾ ਮੰਡੀ 'ਚ ਆ ਕੇ ਐਕਸਪਾਇਰ ਹੋ ਗਿਆ। ਉਦਾਂ ਪਿੱਠ ਪੁੜੇ ਦੀ ਮੱਝ ਚੰਗੀ ਆ, ਸਾਰੀ ਕੁਆਲਿਟੀ ਚੰਗੀ ਆ, ਬੱਚੇ ਕਰਕੇ ਕਰਦੀ ਆ। ਥੋੜਾ ਬੈਕ ਨੂੰ ਹੋ ਜਾ ਬਾਈ। ਤੇ ਸਿੰਗ ਸੁੰਗ ਦੀ ਕੁਆਲਿਟੀ, ਅੱਜ ਬਾਈ ਨਾਲ ਕਰਾ ਦੇਣਾ ਗੱਲਬਾਤ, ਇਹਦਾ ਸੂਆ ਵਗੈਰਾ ਪੁੱਛ ਲੈਣੇ। ਆ ਜਾਓ ਬਾਈ। ਹੋਰ ਬਾਈ ਜੀ ਠੀਕ ਹੋ?
ਠੀਕ ਠਾਕ ਜੀ, ਵਧੀਆ।
ਨਾਮ ਦੱਸੋ ਬਾਈ ਜੀ।
ਨਾਮ ਤਾਂ ਗੁਰਪ੍ਰੀਤ ਆ ਬਾਈ ਮੇਰਾ ਨਾਮ।
ਨੇੜੇ ਆ ਜਾ। ਗੁਰਪ੍ਰੀਤ, ਕਿਹੜਾ ਪਿੰਡ ਆ ਬਾਈ?
ਚੱਕ ਫਤਿਹ ਸਿੰਘ ਵਾਲਾ ਜੀ।
ਇਹ ਕਿੱਥੇ ਰਹਿ ਜਾਂਦਾ ਜੀ?
ਇਹ ਜੀ ਜ਼ਿਲ੍ਹਾ ਬਠਿੰਡਾ ਜੀ, ਭੁੱਚੋ ਮੰਡੀ ਦੇ ਨਾਲ ਹੀ ਰਹਿ ਜਾਂਦਾ, 3 ਕਿਲੋਮੀਟਰ।
ਅੱਛਾ, ਭੁੱਚੋ ਮੰਡੀ ਦਾ। ਕਿਹੜਾ ਸੂਆ ਇਹਦਾ ਮੱਝ ਦਾ?
ਇਹਦਾ ਜੀ ਦੂਜਾ ਤੀਜਾ ਸੂਆ ਜੀ।
ਅੱਛਾ, ਕਦੋਂ ਸੂਈ ਤੀ ਇਹ?
ਇਹਨੂੰ ਅੱਜ ਹੋ ਗਿਆ ਜੀ 5 ਦਿਨ ਹੋ ਗਏ ਵਿਆਹੀ ਨੂੰ।
ਅੱਛਾ, 5 ਕੁ ਦਿਨ। ਇਹ ਬੱਚੇ ਨੂੰ ਬਾਈ ਕੀ ਗੱਲ ਬਣ ਗਈ?
ਇਹ ਬੱਚੇ ਨੂੰ ਨਾ ਕੋਈ ਅਟੈਕ ਹੀ ਹੋ ਗਿਆ, ਮੂੰਹ 'ਚ ਖੂਨ ਜਾ ਗਿਆ, ਮਰ ਗਿਆ ਬਸ। ਹੁਣ ਸਾਰਾ ਇੱਥੇ ਹੀ ਮੰਡੀ 'ਚ ਹੀ ਮਰਿਆ ਜੀ।
ਅੱਛਾ, ਲੈ ਸੱਜਣੋ, ਇਹ ਬੰਦੇ ਨੂੰ ਤਾਂ ਆਪਾਂ ਕਹਿ ਦਿੰਦੇ ਵੀ ਟੈਨਸ਼ਨ ਨਾਲ ਅਟੈਕ ਹੋ ਜਾਂਦਾ, ਪਰ ਇਹ ਬਿਮਾਰੀ ਆ ਜਿਹੜੀ ਘਾਤਕ, ਇਹ ਮੇਰਾ ਖਿਆਲ ਹੈ ਪਸ਼ੂਆਂ ਤੇ ਵੀ ਮਾਰ ਲੱਗ ਗਈ ਕਰਨ ਬਾਈ, ਹਨਾ?
ਹੈਗੀ ਹੈ ਜੀ, ਹੈਗੀ ਹੈਗੀ ਹੈ ਜੀ।
ਇਹ ਜ਼ਿਆਦਾ ਰੇਡੀਏਸ਼ਨ ਕਾਰਨ ਹੁੰਦਾ ਹਨਾ?
ਹਾਂਜੀ ਹਾਂਜੀ।
ਇਹਦਾ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? 5 ਦਿਨ?
5 ਦਿਨ ਹੋ ਗਏ ਜੀ।
ਦੁੱਧ ਹੁਣ ਕਿੰਨਾ ਕੁ ਤਿਆਰ ਹੈ?
ਦੁੱਧ ਜੀ 12 ਲੀਟਰ ਆ, ਦੁੱਧ ਦੇ ਦੂ 15 ਪਲੱਸ ਜੀ।
ਅੱਛਾ, 12 ਕਿਲੋ ਹੁਣ ਤਿਆਰ ਆ, 14 15 ਦੁੱਧ ਇਹ ਦੇ ਦੂਗੀ।
ਹਾਂਜੀ ਹਾਂਜੀ।
ਫਿਰ ਬੱਚੇ ਤੋਂ ਬਿਨਾਂ ਝਾਟ ਝੂਟ ਤੇ ਲੱਗ ਜੂ ਮੈਨੂੰ ਨਾ।
ਆਰਾਮ ਨਾਲ, ਆਰਾਮ ਨਾਲ ਜੀ, ਮੂਹਰੇ ਤੇ ਲੱਗ ਜੂ ਬੱਚੇ ਦੇ।
ਅੱਛਾ, ਮੂਹਰੇ ਤੇ ਲੱਗ ਜੂ, ਜਿਹੜਾ ਆਪਾਂ ਮੂੰਹ ਦਾ ਬਣਾ ਕੇ ਦੇ ਦਿੰਦੇ ਆ।
ਹਾਂ, ਮੈਂ ਬਣਾ ਲੈਂਦੇ ਜੀ। ਹਾਂ ਜੀ, ਠੰਡੀ ਬਹੁਤ ਅਸੀਂ ਠੰਡੀ।
ਅੱਛਾ, ਇਹਨੂੰ ਪਹਿਲਾਂ ਤੋੜ ਕੇ ਦਿਖਾ ਦੇ, ਰੇਟ ਰੂਟ ਵੀ ਆਪਾਂ ਕਰਾਂਗੇ।
ਨਾ।
ਲੈ ਸੱਜਣੋ, ਮੱਝ ਨੂੰ ਨਾ ਤੋੜ ਕੇ ਦਿਖਾਉਣੇ ਆਪਾਂ ਤੁਹਾਨੂੰ ਇੱਕ ਵਾਰੀ। ਮੱਝ ਦੀ ਮੈਂ ਤੁਹਾਨੂੰ ਕੁਆਲਿਟੀ ਦਿਖਾ ਦਾਂ, ਕਿਉਂਕਿ ਕੁਆਲਿਟੀ ਆ ਜਿਹੜੀ ਮੈਂਹ ਦੀ ਨਾ ਪੂਰੀ ਚੰਗੀ ਕੁਆਲਿਟੀ ਆ। ਪਿੱਠ ਪੁੜੇ ਦੀ ਗੱਲ ਕਰਾਂ, ਬਿਲਕੁਲ ਇਹਦੀ ਲੰਬਾਈ ਦੀ ਗੱਲ ਕਰਾਂ ਤੇ ਇਹਦੇ ਲੇਵੇ ਦੀ ਗੱਲ ਕਰਾਂ, ਕਿਸੇ ਪਾਸੋਂ ਕੋਈ ਘਾਟ ਨਹੀਂ ਸੱਜਣੋ ਝੋਟੀ 'ਚ। ਬਾ ਘੁਮਾ ਲਓ ਬਾਈ, ਕਿਉਂਕਿ ਰੰਗ ਰੁੰਗ ਦੇਖ ਸਕਦੇ ਹੋ ਮੈਂ ਇਹਦਾ ਬਿਲਕੁਲ ਜੈਡ ਬਲੈਕ ਰੰਗ ਚ ਆ। ਮੰਡੀ ਆ ਕੇ ਸੱਜਣੋ ਬੱਚਾ ਇਹਦਾ ਐਕਸਪਾਇਰ ਹੋ ਗਿਆ, ਇੱਥੇ ਮੰਡੀ 'ਚ ਹੀ ਪਿਆ ਉਵੇਂ। ਉਦਾਂ ਜੇ ਮੈਂ ਗੱਲ ਕਰਾਂ ਨਾ ਮੱਝ ਦੀ, ਅੱਗਿਓਂ ਲੇਵਾ ਲੂਵਾ ਦੇਖ ਸਕਦੇ ਹੋ, ਕਿਉਂਕਿ ਦੁੱਧ ਦੀ ਕੁਆਲਿਟੀ ਵਾਲਾ ਜਾਨਵਰ ਹੈ ਸੱਜਣੋ, ਦੁੱਧ ਦੇਣ ਵਾਲਾ ਜਾਨਵਰ ਹੈ। ਕਿਸੇ ਡੈਰੀ ਵਾਲੇ ਸੱਜਣ ਨੂੰ ਨਾ ਮੱਝ ਇਹ ਚੱਲ ਸਕਦੀ ਆ ਤਾਂ ਬਾਈ ਨਾਲ ਨਾ ਜ਼ਰੂਰ ਕਨੈਕਟ ਕਰਿਓ, ਕਿਉਂਕਿ ਅਗਲਾ ਕਹਿੰਦਾ ਯਾਰ ਵਪਾਰੀ ਬਾਹਲਾ ਨਫਾ ਕਮਾਉਂਦੇ ਆ। ਤੇ ਇੱਥੇ ਤੋਂ ਹੁਣ ਲੇਵਾ ਲੂਵਾ ਦੇਖ ਸਕਦੇ ਹੋ। ਨਫਾ ਸੱਜਣੋ ਵਪਾਰੀ ਕਮਾਉਂਦੇ ਨੇ, ਪਰ ਵਪਾਰੀ ਨਾ ਕੋਈ ਇਹ ਨਹੀਂ ਦੇਖਦਾ ਵੀ ਟੋਟਾ ਵੀ ਕਿੰਨਾ ਖਾਂਦੇ ਨੇ।
10 ਆ ਜੀ।
ਜਿਵੇਂ ਪਸ਼ੂ ਦਾ ਨਾ ਬੱਚਾ ਐਕਸਪਾਇਰ ਹੋ ਜਾਂਦਾ, ਉਦੋਂ ਟੋਟਾ ਵੀ ਬਹੁਤ ਪੈਂਦਾ ਬਾਈ। ਤਾਂ ਹੁਣ ਬਾਈ ਨੂੰ ਆਪਾਂ ਪੁੱਛ ਲਾਂਗੇ ਵੀ ਕਿੰਨੇ ਦੀ ਬਾਈ ਇਹ ਮੱਝ ਛੱਡ ਦੂਗਾ। ਲੈ ਇਧਰੋਂ ਲੇਵਾ ਲੂਵਾ ਨਾ ਇੱਕ ਵਾਰੀ ਫੇਰ ਦੇਖ ਸਕਦੇ ਹੋ। ਬਸ ਇੱਕ ਬੱਚੇ ਕਰਕੇ ਹੀ ਸਮੱਸਿਆ ਹੋ ਗਈ ਸੱਜਣੋ, ਉਦਾਂ ਨਾ ਮੈਂਹ ਇਹਦੇ ਰੰਗ ਰੁੰਗ ਚ ਹੋਰ ਜਾਤ ਕੁਆਲਿਟੀ ਵੀ ਬਹੁਤ ਚੰਗੀ ਆ ਨਾ।
ਬਹੁਤ ਜ਼ਿਆਦਾ ਚੰਗੀ ਹੈ ਬਾਈ, ਬਹੁਤ ਚੰਗੀ ਜਾਤ ਦੀ।
ਕਿਹੜੇ ਏਰੀਏ ਦੀ ਮੈਂਹ ਬਾਈ ਇਹ?
ਇਹ ਬਾਈ ਬਠਿੰਡੇ ਜ਼ਿਲ੍ਹੇ ਦੀ ਕੋਈ ਹੈ, ਸਾਡੀ ਗੋਬਿੰਦਪੁਰ ਏਰੀਏ ਦੀ ਹੈ।
ਅੱਛਾ, ਗੋਬਿੰਦਪੁਰ ਏਰੀਏ ਦੀ ਆ। ਜੇ ਮੈਂ ਗੱਲ ਕਰਾਂ ਨਾ, ਤੁਹਾਨੂੰ ਕਹਿਣਾ ਹੁੰਦਾ ਵੀ ਬਠਿੰਡਾ, ਰਾਮਪੁਰਾ ਫੂਲ, ਇਹ ਏਰੀਏ ਦੇ ਜਾਨਵਰ ਨੇ ਨਾ ਜਿਹੜੇ, ਉਹ ਦੁੱਧ ਪਾ ਦਿੰਦੇ ਨੇ ਦੁੱਧ।
ਹਾਂਜੀ, ਚੰਗੀ ਕੁਆਲਿਟੀ, ਚੰਗੀ ਕੁਆਲਿਟੀ ਹੈ।
ਫਿਰ ਇਹਦਾ ਰੇਟ ਬਾਈ ਹੁਣ ਬੱਚੇ ਦੇ ਹਿਸਾਬ ਨਾਲ ਕਿੰਨਾ ਰੇਟ ਕਰਦੇ ਆ?
ਰੇਟ ਬਾਈ ਪਹਿਲਾਂ ਤਾਂ 1.10 ਕਰਦੇ ਸੀ ਆਪਾਂ, 90 ਪਲੱਸ ਦੀ ਛੱਡਾਂਗੇ ਬਸ।
ਅੱਛਾ ਜੀ,
ਸਾਰੀਆਂ ਗੱਲਾਂ ਛੱਡ ਕੇ ਹੁਣ ਵੀਡੀਓ ਦੇ ਬਾਹਲਾ ਵੀ ਮੱਥਾ ਮਾਰਨ ਦਾ ਫਾਇਦਾ ਨਹੀਂ ਹੋਣਾ।
ਠੀਕ ਆ ਜੀ ਗੱਲ, ਫਿਕਸ ਜਿਹਾ ਰੇਟ ਹੀ ਆ।
ਹਾਂ, ਫਿਕਸ ਰੇਟ ਹੀ ਹੈ ਜਮਾ।
ਲੈ ਸੱਜਣੋ, ਇਹ ਰੇਟ ਨਾ ਫਿਕਸ ਜਿਹਾ ਰੇਟ ਆ, ਬਾਕੀ ਮਾਣ ਤਾਨ ਆਏ ਗਏ ਸੱਜਣ ਦਾ ਇਹਦੇ ਚ ਹੋ ਜੂਗਾ, ਇਹੀ ਜੀ ਗੱਲ ਨਹੀਂ।
ਹਾਂ, ਹੋ ਜੂ ਕੋਈ 1500 ਜਾਂ ਕੋਈ ਹੋ ਜੂਗਾ।
ਛੋਟ ਛੱਪਾ ਬਾਈ ਹੋਰੀ ਜ਼ਰੂਰ ਕਰਕੇ ਭੇਜਣਗੇ, ਆਏ ਗਏ ਸੱਜਣ ਦਾ ਮਾਣ ਤਾਨ ਇਹਦੇ ਚ ਹੋ ਜੂਗਾ।
ਹਾਂਜੀ,
ਤੇ ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ ਜੀ 62805 39025, 62805 39025।
62। ਪਿੰਡ ਬਾਈ, ਪਿੰਡ ਦਾ ਐਡਰੈਸ ਕਨਫਰਮ ਕਰਾਓ।
ਚੱਕ ਫਤਿਹ ਸਿੰਘ ਵਾਲਾ ਜੀ, ਭੁੱਚੋ ਮੰਡੀ ਦੇ ਨਾਲ 3 ਕਿਲੋਮੀਟਰ ਆ ਜੀ।
ਬਠਿੰਡਾ ਕਿੰਨੀ ਦੂਰ ਆ ਉੱਥੋਂ?
ਬਠਿੰਡਾ ਹੈਗਾ 20 ਕਿਲੋਮੀਟਰ ਜੀ।
ਲੈ ਇੱਕ ਵਾਰੀ ਹੋਰ ਤੋਰ ਦੇ ਬਾਈ ਖੋਲ ਕੇ। ਲੈ ਸੱਜਣੋ, ਇੱਕ ਵਾਰੀ ਨਾ ਜਦੋਂ ਖੋਲ ਕੇ ਬਾਈ ਤੁਰੂਗਾ ਦੁਬਾਰੇ ਜੱਜਮੈਂਟ ਕਰ ਲਿਓ। ਜਾਤ ਕੁਆਲਿਟੀ ਵਾਲੀ ਉਹੀ ਗੱਲ ਹੈ, ਸੱਜਣ ਕਹਿ ਦੇਣਗੇ ਵੀ ਸਪਲਾਈ ਬਾਹਲੀ ਮਾਰ ਦਿੰਦੇ ਆ, ਕਿਉਂਕਿ ਚੰਗੇ ਜਾਨਵਰ ਦੀ ਸਪਲਾਈ ਨਾ ਸੱਜਣੋ ਆਟੋਮੈਟਿਕ ਲੱਗ ਹੀ ਜਾਂਦੀ ਆ। ਲੇਵਾ ਲੂਵੇ ਤੇ ਨਾੜਾਂ ਬਹੁਤ ਨੇ ਹਵਾਨੇ ਤੇ ਝੋਟੀ ਦੇ। ਤੇ ਬਾਕੀ ਦੁੱਧ ਵਾਲਾ ਜਾਨਵਰ ਆ ਸੱਜਣੋ, ਬੱਚਾ ਐਕਸਪਾਇਰ ਹੋਣ ਕਾਰਨ ਇਹਦਾ ਮੰਡੀ 'ਚ ਨਾ ਬਾਈ ਹੋਰੀ ਕਹਿੰਦੇ ਆਪਾਂ ਹੁਣ 90 ਪਲੱਸ ਦੀ ਛੱਡ ਦਾਂਗੇ ਮੌਕੇ ਤੇ। ਬਾਕੀ ਫੋਨ ਮਿਲਾ ਲਿਓ ਸੱਜਣੋ ਬਾਈ ਨਾਲ, ਰੇਟ ਬਣ ਜਾਂਦਾ ਹੁੰਦਾ।
ਬਸ ਬਣ ਗਈ।
ਤੇ ਏਰੀਆ ਬਾਈ ਦਾ ਜਿਹੜੀ ਮੇਨ ਗੱਲ ਆ ਨਾ, ਏਰੀਆ ਬਾਈ ਦਾ ਬਾਹਲਾ ਚੰਗਾ, ਬਠਿੰਡੇ ਇਲਾਕੇ ਦੀ ਮੈਂਹ ਆ।
ਬਹੁਤ ਚੰਗੀ ਮੈਂਸ ਆ ਬਾਈ। ਹੈ।
ਤੇ ਇੱਕ ਵਾਰ ਨਾ ਇਧਰੋਂ ਮੈਂ ਤੁਹਾਨੂੰ ਥਣ ਹਵਾਨਾ ਹੋਰ ਦਿਖਾ ਦਾਂ।
ਇੱਕ ਦਸ।
ਤੇ ਬਾਕੀ ਸੱਜਣੋ, ਅੱਜ ਆਪਾਂ ਮੌੜ ਮੰਡੀ ਵੀਡੀਓ ਸ਼ੂਟ ਕਰੀ ਆ। 23 ਤਰੀਕ ਨੂੰ ਆਪਾਂ ਤੁਹਾਨੂੰ ਮਿਲਾਂਗੇ ਜਗਰਾਵਾਂ ਮੰਡੀ। ਇਦਾਂ ਹੀ ਚੈਨਲ ਨੂੰ ਪਿਆਰ ਬਣਾਈ ਰੱਖਿਓ ਤੇ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।